ਅਸੀਂ ਸਵੇਰ ਤੋਂ ਹੀ ਸਾਰੇ ਪਿੰਡਾਂ ਦੇ ਵਿੱਚ ਘੁੰਮ ਰਹੇ ਹਾਂ ਹਨਾ ਤੇ ਇੰਨਾ ਕੁ ਵਧੀਆ ਅਰੇਂਜਮੈਂਟ ਇੰਨਾ ਕੁ ਲੋਕ ਪਿਆਰ ਕਰ ਰਹੇ ਨੇ ਬਹੁਤ ਵਧੀਆ ਲੱਗ ਰਿਹਾ। ਅਸੀਂ ਸਵੇਰ ਦੇ ਲੱਗੇ ਹਾਂ ਪਰ ਫਿਰ ਵੀ ਅਸੀਂ ਫੁੱਲ એનર્ਜੀ ਦੇ ਵਿੱਚ ਆ ਤੇ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਸਾਰੇ ਇਹਨਾਂ ਨੇ ਪਿਆਰ ਬਹੁਤ ਜ਼ਿਆਦਾ ਦੇ ਰਹੇ ਨੇ।
ਬਿਲਕੁਲ ਜੀ। ਤੇ ਬਾਕੀ ਆਪਣੇ ਦਵਿੰਦਰ ਸਿੰਘ ਲਾਡੀ ਜੀ ਨੇ ਇੰਨੇ ਕੁ ਵਧੀਆ ਸਾਡੇ ਐਮਐਲਏ ਸਾਹਿਬ ਨੇ ਇੰਨੇ ਕੁ ਵਧੀਆ ਇੰਤਜ਼ਾਮ ਕੀਤੇ ਹੋਏ ਕੀਤੇ ਹੋਏ ਨੇ। ਅਸੀਂ ਜਿੱਥੇ ਵੀ ਗਏ ਆ ਸਾਡਾ ਇੰਨਾ ਵੈਲਕਮ ਹੋਇਆ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਔਰ ਸੱਚੀ ਅਸੀਂ ਹਰ ਪਿੰਡ ਤੋਂ ਇੱਕ એનર્ਜੀ ਲੈ ਕੇ ਚੱਲੇ ਆ ਹਰ ਪਿੰਡ ਤੋਂ ਸਾਨੂੰ ਇੰਨੀ ਅਗਲੇ ਪਿੰਡ ਤੱਕ ਉਦੋਂ ਹੋਰ એનર્ਜੀ ਵੀ ਸੱਚੀ ਵੀ ਇਹ- ਇਹ- ਇਸ ਪਿੰਡ ਚ ਆ ਕੇ ਐ ਲੱਗਿਆ ਕਿ ਬਸ ਜੀ ਸਾਡਾ ਕਰਮ ਜੀ ਸਮਝ ਲਓ ਸਦਨ ਪਹੁੰਚ ਗਿਆ।
ਬਿਲਕੁਲ ਜੀ ਜਿੱਤੇ ਪਏ ਨੇ ਹਾਂਜੀ ਸਤਿ ਸ਼੍ਰੀ ਅਕਾਲ ਜੀ
ਹਾਂਜੀ। ਪਹੁੰਚ ਗਿਆ ਜੀ। ਬਾਕੀ ਬਹੁਤ ਜ਼ਿਆਦਾ ਚੰਗਾ ਲੱਗਿਆ ਜੀ ਜਿਉਂਦੇ ਬਸਦੇ ਰਹੋ।
ਥੈਂਕ ਯੂ ਜੀ ਅਹ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਬਹੁਤ ਵਧੀਆ ਅਰੇਂਜਮੈਂਟ ਸੀਗਾ ਜੀ ਤੇ ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਅਹ, ਪੂਰੀ ਟੀਮ ਦੀ ਜਿਹੜੀ ਮਿਹਨਤ ਹੈ ਉਹਨੂੰ ਰੰਗ ਭਾਗ ਲਾਉਂਗੇ ਥੈਂਕ ਯੂ.
ਬਿਲਕੁਲ ਜੀ ਸਾਰੀ ਟੀਮ ਨੇ ਪੂਰੀ ਡੈਡੀਕੇਸ਼ਨ ਦੇ ਨਾਲ ਕੰਮ ਕੀਤਾ ਜੀ ਬਹੁਤ ਜ਼ਿਆਦਾ।
thank you ਸਤਿ ਸ਼੍ਰੀ ਅਕਾਲ।
ਪੋ- ਇੱਕ ਇੱਕ ਮਿੰਟ ਲਈ ਵੀ ਸਾਨੂੰ ਇਦਾਂ ਨਹੀਂ ਲੱਗਿਆ ਕਿ ਅਸੀਂ ਕਿੱਥੇ ਆ ਗਏ ਹਾਂ ਜਾਂ ਕੀ ਹੈ। ਇੰਨਾ ਪਿਆਰ ਮਿਲਿਆ ਇੰਨਾ ਸਤਿਕਾਰ ਮਿਲਿਆ ਇੰਨੀ ਰਿਸਪੈਕਟ ਮਿਲੀ। ਜਿਉਂਦੇ ਬਸਦੇ ਰਹੋ ਜੀ ਸਾਰੇ।